ਉੱਦਾ ਸੀਗਾ ਲਾਅ ਐਂਡ ਆਰਡਰ ਦਾ ਅੱਜ ਪੂਰੇ ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਔਰ ਤੁਸੀਂ ਰੋਜ਼ਾਨਾ ਖਬਰਾਂ ਵੇਖ ਰਹੇ ਹੋ ਕਿ ਕਿਸ ਪ੍ਰਕਾਰ ਨਿਰੰਤਰ ਰੋਜ਼ ਕਿਤੇ ਨਾ ਕਿਤੇ ਗੈਂਗਸਟਰਾਂ ਦੀ ਵਾਰਦਾਤ ਦਾ ਸਾਨੂੰ ਖਬਰ ਮਿਲਦੀ ਆ ਥੋੜੇ ਦਿਨ ਪਹਿਲਾਂ ਜੋ ਮਾਲ ਦੇ ਸਾਹਮਣੇ ਮੋਹੱਲੀ ਵਿਖੇ ਹਾਦਸਾ ਹੋਇਆ ਉਹ ਤੁਸੀਂ ਸਾਰਿਆਂ ਨੇ ਵੇਖਿਆ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਲਾਅ ਐਂਡ ਆਰਡਰ ਔਰ ਇਹ ਪਹਿਲੇ ਦਿਨ ਤੋਂ ਜਿਸ ਤੋਂ ਦਿਨ ਤੋਂ ਸਿੱਧੂ ਮੂਸੇਵਾਲਾ ਸਾਹਿਬ ਦਾ ਕਤਲ ਹੋਇਆ ਤੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਹਿਮ ਹੈ ਉਹ ਲੋਕਾਂ ਦੇ ਮਨਾਂ ਦੇ ਵਿੱਚ ਬੈਠ ਗਿਆ ਖਾਸ ਕਰਕੇ ਸਾਡੇ ਵਪਾਰੀ ਭਰਾਵਾਂ ਦੇ ਤੇ ਸ਼ਹਿਰਾਂ ਦੇ ਵਿੱਚ ਹਿੰਦੂ ਭਰਾਵਾਂ ਦੇ ਉਸ ਵਾਰ ਕਈ ਐਸੇ ਘਟਨਾਕਰਮ ਹੋਏ ਚਾਹੇ ਉਹ ਨਕੋਦਰ ਵਪਾਰੀ ਦਾ ਜਿਹਨੂੰ ਸਕਿਉਰਿਟੀ ਗਾਰਡ ਦਿੱਤਾ ਗਿਆ ਸੀ ਉਹਨਾਂ ਦੀ ਮੌਤ ਹੋਈ ਇੱਕ ਪੁਲਿਸ ਵਾਲੇ ਦੀ ਵੀ ਮੌਤ ਹੋਈ ਫਿਰ ਚਾਹੇ ਮੋਗੇ ਦਾ ਕਾਂਡ ਕਰ ਲਈਏ ਇਸ ਤਰ੍ਹਾਂ ਦੇ ਅਨੇਕਾਂ ਕਾਂਡ ਪੰਜਾਬ ਦੇ ਅੰਦਰ ਹੋਏ ਜਿਹਨੂੰ ਅੱਖੋਂ ਪਰੋਖੇ ਕੀਤਾ ਗਿਆ ਔਰ ਮੈਂ ਸਮਝਦਾ ਕਿ ਅੱਜ ਸਵਾ ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਹਜੇ ਵੀ ਉਹਨਾਂ ਲੋਗਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਖਾਸ ਕਰਕੇ ਸਿੱਧੂ ਮੂਸੇਵਾਲਾ ਸਾਹਿਬ ਦੇ ਪਰਿਵਾਰ ਨੂੰ ਲੇਕਿਨ ਜਿਹੜੇ ਦੋਸ਼ੀ ਨੇ ਉਹ ਸ਼ਰਿਆਮ ਆਪਣੀ ਮਨਮਰਜ਼ੀ ਕਰ ਰਹੇ ਨੇ ਮੈਂ ਧਿਆਨ ਦਿਵਾਉਣਾ ਚਾਹਣਾ ਸਰਕਾਰ ਦਾ ਉਹਨਾਂ ਲੋਕਾਂ ਦੇ ਵੱਲ ਜਿਨ੍ਹਾਂ ਤੋਂ ਨਿਰੰਤਰ ਫਰੋਤੀਆਂ ਮੰਗੀਆਂ ਜਾ ਰਹੀਆਂ ਔਰ ਬਹੁਤ ਸਾਰੇ ਜਿਹੜੇ ਆ ਛੋਟੇ ਸ਼ਹਿਰ ਹੈ ਗਿੱਦੜਬਾ ਮੁਕਸਰ ਮਲੂਟ ਬਰਨਾਲਾ ਬਠਿੰਡਾ ਇਥੋਂ ਰੋਜ਼ਾਨਾ ਸੈਂਕੜਿਆਂ ਦੀ ਤعداد ਦੇ ਵਿੱਚ ਫਰੋਤੀਆਂ ਮੰਗੀਆਂ ਜਾਂਦੀਆਂ ਔਰ ਕੇਵਲ ਮੇਰਾ ਖਿਆਲ 1% ਵੀ ਲੋਕ ਨਹੀਂ ਹੋਣੇ ਜਿਹੜੇ ਸ਼ਿਕਾਇਤ ਕਰਤਾ ਹੈ ਸ਼ਿਕਾਇਤ ਕਰਤਾ ਕੇਵਲ 1% ਲੋਕ ਨੇ 99% ਜਾਂ ਤਾਂ ਡਰਦੇ ਮਾਰੇ ਆਪਦੇ ਟੈਲੀਫੋਨ ਬੰਦ ਕਰ ਲੈਂਦੇ ਨੇ ਤੇ ਜਾਂ ਫਿਰ ਉਹ ਫਰੋਤੀਆਂ ਦੇ ਦਿੰਦੇ ਨੇ ਸੋ ਮੇਰੇ 3-4 ਦੋਸਤ ਐਸੇ ਨੇ ਜਿਨ੍ਹਾਂ ਤੋਂ ਫਰੋਤੀਆਂ ਮੰਗੀਆਂ ਗਈਆਂ ਔਰ 2-3 ਦੇ ਵੀ ਆਏ ਹਾਲਾਂਕਿ ਮੈਂ ਉਹਨਾਂ ਨੂੰ ਕਿਹਾ ਕਿ ਦੱਸਣਾ ਸੀ ਉਹ ਕਹਿੰਦਾ ਸੀ ਦੱਸ ਦੇ ਤਾਂ ਫਿਰ ਕੀ ਹੋ ਜਾਂਦਾ ਸੋ ਅੱਜ ਬਾਜ਼ਾਰਾਂ ਦੇ ਵਿੱਚ ਅੱਧਾ ਘੰਟਾ ਪੰਜਾਬ ਦੇ ਬਾਜ਼ਾਰ ਪਹਿਲਾਂ ਬੰਦ ਹੋਣੇ ਸ਼ੁਰੂ ਹੋ ਗਏ ਜਿਹੜੀ 6-4-2024 ਨੂੰ ਜਿਹੜਾ ਹਾਂ 6-2000 6 4 2023 ਦਾ 22 ਜਿਸ ਪ੍ਰਕਾਰ ਲੋਰੈਂਸ ਬਿਸ਼ਨੋਈ ਨਾਮੀ ਗੈਂਗਸਟਰ ਦੀ ਇੰਟਰਵਿਊ ਹੋਈ ਜੇਲ੍ਹ ਦੇ ਅੰਦਰ ਔਰ ਪਹਿਲੀ ਜਿਹੜੀ ਇੰਟਰਵਿਊ ਹੋਈ ਉਹਨੂੰ ਮਨਾਂ ਕਰ ਦਿੱਤਾ ਗਿਆ ਪੰਜਾਬ ਪੁਲਿਸ ਨੇ ਫਿਰ ਦੂਜੀ ਇੰਟਰਵਿਊ ਤੇ ਜੋ ਇਹਨਾਂ ਨੇ ਭੇਸਪੂਸਾ ਦੱਸੀ ਸੀ ਡੀਜੀਪੀ ਸਾਹਿਬ ਨੇ ਉਹੀ ਭੇਸਪੂਸਾ ਦੇ ਵਿੱਚ ਇੰਟਰਵਿਊ ਆਈ ਜੋ ਕਹਿੰਦੇ ਸੀ ਸਾਡੇ ਪੰਜਾਬ ਕੋਲੇ ਤਾਂ ਇਹੋ ਜੀ ਹਾਲਾਤ ਦੇ ਵਿੱਚ ਆ ਉਹਰੇ ਵਾਲ ਕੱਟੇ ਸੀ ਇੰਨੇ ਨੇ ਵਾਲ ਸੀ ਆ ਇਸ ਤਰ੍ਹਾਂ ਦਾ ਹੁਲੀਆ ਸੀ ਜਦੋਂ ਸਾਡੇ ਪੰਜਾਬ ਕੋਲੇ ਸੀ ਉਸੇ ਹੁਲੀਏ ਦੇ ਵਿੱਚ ਦੂਜੀ ਇੰਟਰਵਿਊ ਆ ਗਈ ਅਸੀਂ ਮੁੱਦਾ ਚੱਕਿਆ ਕਿ ਇੰਟਰਵਿਊ ਕਿਵੇਂ ਹੋ ਗਈ ਜੇਲ੍ਹ ਦੇ ਅੰਦਰ ਤੁਸੀਂ ਕਹਿੰਦੇ ਆ ਕਿ ਫਰਸਟ ਕਲਾਸ ਜੇਲ੍ਹ ਐ ਜਿੱਥੇ ਜੈਂਬਰ ਲੱਗਿਆ ਕਿਸੇ ਪ੍ਰਕਾਰ ਦਾ ਉੱਥੇ ਟੈਲੀਫੋਨ ਨਹੀਂ ਜਾਂਦਾ ਅਸੀਂ ਜਦੋਂ ਮੁੱਦਾ ਚੱਕਿਆ ਕਿਸੇ ਨੇ ਸਾਡਾ ਕੋਈ ਗੱਲ ਨਹੀਂ ਸੁਣੀ ਤੇ ਫਿਰ ਹਾਈ ਕੋਰਟ ਨੇ ਸਿਉ ਮੋਟੋ ਲਿਆ ਇਸ ਕਰਕੇ ਏ ਮੇਰਾ ਖਿਆਲ 9 ਨਵੰਬਰ 2023 ਨੂੰ ਇਹਰੇ ਤੇ ਸੁਮੋਟਾ ਹੋਇਆ ਕਿ ਸੁਮੋਟਾ ਤੋਂ ਬਾਅਦ ਜਾਨੀ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਦੱਸੋ ਇਹਰੇ ਬਾਰੇ ਕੀ ਹੈ ਤਲਬ ਕੀਤਾ ਗਿਆ ਇਹਨਾਂ ਨੇ ਕੋਈ ਜਵਾਬ ਇਧਰ ਉਧਰ ਦਾ ਦਿੱਤਾ ਫਿਰ ਉਹਨਾਂ ਨੇ ਉਹਨਾਂ ਨੇ ਕਿਹਾ ਅਸੀਂ ਡਿਸਸੈਟੀਸਫਾਈਡ ਹੈ ਤੁਹਾਡੇ ਇਸ ਜਵਾਬ ਤੋਂ ਪਰ ਫਿਰ ਇਹਨਾਂ ਨੇ ਸੈਟ ਬਣਾਈ ਗਈ ਡੀਜੀਪੀ ਦੇ ਅੰਡਰ ਪ੍ਰਮੋਤ ਜੀ ਦੇ ਅੰਡਰ ਉਹ ਸੈਟ ਨੇ ਐਫਆਈਆਰਾਂ ਦਰਜ ਕਰਤੀਆਂ ਦੋ ਐਫਆਈਆਰਾਂ ਬੇਨਾਮੀ ਐਫਆਈਆਰ ਜਿਵੇਂ ਬਗਰਾੜੀ ਕਾਂਡ ਕੇਸ ਦੇ ਵਿੱਚ ਬਿਨਾ ਕਿਸੇ ਨਾਮ ਤੋਂ ਐਫਆਈਆਰ ਦਰਜ ਕੀਤੀ ਜਿਵੇਂ ਸ਼ੁਭਕਰਨ ਦਾ ਕਤਲ ਹੋਇਆ ਸਾਡੇ ਭਰਾ ਕਿਸਾਨ ਦਾ ਛੋਟੇ ਵੀਰ ਦਾ ਬੇਨਾਮੀ ਇਹਨਾਂ ਨੇ ਐਫਆਈਆਰ ਦਰਜ ਕੀਤੀ ਉਸੇ ਤਰ੍ਹਾਂ ਇਸ ਤਰ੍ਹਾਂ ਦੋ ਐਫਆਈਆਰਾਂ ਦਰਜ ਕਰ ਦਿੱਤੀਆਂ ਗਈਆਂ ਕੱਲ ਕੋਰਟ 'ਚ ਤਰੀਕ ਸੀਗੀ 6/4/2023 ਕੱਲ੍ਹ ਕੋਈ ਚ ਤਰੀਕ ਸੀਗੀ ਲੇਕਿਨ ਤਰੀਕ ਤੇ ਵੀ ਇਹਨਾਂ ਨੇ ਇਹ ਕਿਹਾ ਕਿ ਸਾਨੂੰ 3 ਮਹੀਨੇ ਦਾ ਹੋਰ ਸਮਾਂ ਚਾਹੀਦਾ ਇਨਵੈਸਟੀਗੇਸ਼ਨ ਆਸੇ ਜੇ ਅੱਜ ਇਹ ਨਹੀਂ ਪਤਾ ਲੱਗ ਸਕਿਆ ਐਫ ਆਰ ਦਰਜ ਕਰ ਲਈ ਇਹਦਾ ਮਤਲਬ ਘਟਨਾ ਗਰਮ ਹੋਇਆ ਹੈ ਜੇ ਅੱਜ ਇੰਨੇ ਵਕਫੇ ਦੇ ਵਿੱਚ ਸਰਕਾਰ ਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਇੱਕ ਨਾਮੀ ਗੈਂਗਸਟਰ ਜੇਲ੍ਹ ਦੇ ਵਿੱਚ ਕਿਸ ਵੇਲੇ ਕਿਦੋਂ ਤੇ ਕਿੱਥੋਂ ਇੰਟਰਵਿਊ ਦੇ ਗਿਆ ਫਿਰ ਪੰਜਾਬ ਦਾ ਕੀ ਬਣੇਗਾ ਐਸੇ ਕਰਕੇ ਦਿਨ ਦਿਹਾੜੇ ਲਾ ਐਂਡ ਆਰਡਰ ਦੇ ਹਾਲਾਤ ਦਿਨ ਬਦਰਨ ਖਰਾਬ ਹੁੰਦੇ ਜਾ ਰਹੇ ਨੇ ਪੰਜਾਬ ਦੇ ਲੋਕ ਭੈ ਦੇ ਵਿੱਚ ਨੇ ਪੰਜਾਬ ਦੇ ਲੋਕ ਚਿੰਤਾ ਦੇ ਵਿੱਚ ਨੇ ਸੋ ਮੈਂ ਸਰਕਾਰ ਨੂੰ ਇਹ ਅਪੀਲ ਕੀਤੀ ਅੱਜ ਮੁੱਦਾ ਵੀ ਠਕਿਆ ਵੀ ਕਦੋਂ ਤੱਕ ਇਹ ਹੋਏਗਾ ਰੋਜ਼ਾਨਾ ਤੁਹਾਡੀਆਂ ਅਸੀਂ ਗੱਲਾਂ ਸੁਣਦੇ ਆ ਸੋ ਲਾ ਐਂਡ ਆਰਡਰ ਅੱਜ ਮੋਹੱਲੀ ਗੈਂਗਸਟਰਾਂ ਦੀ ਹੱਬ ਬਣ ਗਿਆ ਆਸੇ ਪਾਸੇ ਦੇ ਸਾਰੇ ਗੈਂਗਸਟਰ ਅੱਜ ਮੋਹੱਲੀ ਦੇ ਅੰਦਰ ਹੈ ਸੋ ਇਹਦੇ ਤੇ ਚਿੰਤਾ ਸਰਕਾਰ ਨੂੰ ਵਿਖਾਉਣੀ ਚਾਹੀਦੀ ਹੈ ਨਾ ਕਿ ਫਲਾਣੇ ਨੂੰ ਤਾਲਾ ਲਾ ਦਿਓ ਤੇ ਫਲਾਣੇ ਨੂੰ ਬੋਲਣ ਨਾ ਦਿਓ ਕੱਲ ਦਾ ਵੀ ਜੋ ਘਟਨਾਕਰਮ ਹੋਇਆ ਤੁਸੀਂ ਸਾਰਿਆਂ ਨੇ ਵੇਖਿਆ ਜਿਸ ਪ੍ਰਕਾਰ ਬਜਟ ਤੇ ਬਹਿਸ ਹੋਣੀ ਚਾਹੀਦੀ ਸੀ ਬਜਟ ਤੇ ਬਹਿਸ ਹੈ ਜਿਹੜੀ ਉਹ ਕਮ ਸੇ ਕਮ ਇੱਕ ਦਿਨ ਬਜਟ ਨੂੰ ਤਿਆਰੀ ਕਰਨਾ ਸੇ ਦੇਣਾ ਚਾਹੀਦਾ ਸੀ ਜਿਵੇਂ ਪਹਿਲਾਂ ਹੁੰਦਾ ਹੈ ਲੇਕਿਨ ਬਹਿਸ ਰੱਖੀ ਗਈ ਕੇਵਲ 3 ਘੰਟੇ ਕੀ ਤੁਸੀਂ ਇਹ ਸਮਝਦੇ ਹੋ ਵੀ 3 ਘੰਟਿਆਂ ਦੇ ਸਮੇਂ ਦਰਮਿਆਨ ਤੁਸੀਂ ਪੰਜਾਬ ਦੇ ਬਜਟ ਤੇ ਕੋਈ ਪੁਖਤਾ ਫੈਸਲਾ ਲੈ ਸਕਦੇ ਹੋ ਉਹ ਜਾਣ ਪੁੱਛ ਕੇ ਹੋਇਆ ਐਵੇਂ ਗਵਰਨਰ ਅਡਰੈਸ ਹੋਇਆ ਇੱਕ ਦਿਨ ਗਵਰਨਰ ਅਡਰੈਸ ਤੇ ਬੈਠ ਜਦੋਂ ਤੁਸੀਂ 15 ਦਿਨ ਦਾ ਬਜਟ ਸੈਸ਼ਨ ਰੱਖਿਆ ਹੈ ਕੋਈ ਹੋਰ ਮਹੱਤਵਪੂਰਨ ਤੁਹਾਡੇ ਕੋਲ ਕਾਰਜ ਨਹੀਂ ਹੈ ਅੱਜ ਅੱਜ ਧਿਆਨ ਦਿਵਾਉ ਮਤੇ ਹੈ ਕਿ ਇਹ ਹੋਣਾ ਨਹੀਂ ਚਾਹੀਦਾ ਸੀ ਕਿ 3 ਮਿੰਟ ਮੈਨੂੰ ਤੁਸੀਂ ਸਮਾਂ ਦਿੱਤਾ ਗਿਆ ਕਿ ਅਸੀਂ ਬਜਟ ਤੇ ਬਦਿਹਰੇ ਗੱਲ ਕਰੀਏ ਤੁਸੀਂ ਲਾ ਐਂਡ ਆਰਡਰ ਤੇ ਗੱਲ ਕਰੀਏ ਅਸੀਂ ਮਾਈਨਿੰਗ ਦੇ ਗੱਲ ਕਰੀਏ ਅਸੀਂ ਡਰੱਗਸ ਦੇ ਮੁੱਦਿਆਂ ਤੇ ਗੱਲ ਕਰੀਏ ਉਹ ਜਿਹੜੇ ਪੱਖ ਦੇ ਮੁੱਦੇ ਨੇ ਪੰਜਾਬ ਕਿਸਾਨੀ ਤੇ ਗੱਲ ਕਰੀਏ ਕਿਸਾਨੀ ਦਾ ਬਜਟ ਕਢਾ ਦਿੱਤਾ ਗਿਆ ਵਾਟਰ ਲੈਵਲ ਥੱਲੇ ਜਾ ਰਿਹਾ ਹੈ ਡਿਵਰਸਿਫਿਕੇਸ਼ਨ ਦੀ ਤੁਸੀਂ ਗੱਲ ਕਰਦੇ ਹੋ 500 ਕਰੋੜ ਰੁਪਏ ਹੋਰਾਂ ਬਜਟ ਕਢਾ ਦਿੱਤਾ ਗਿਆ ਉਹਨਾਂ ਤਮਾ ਮੁੱਦਿਆਂ ਤੇ ਬੋਲਣਾ ਸੀ ਅਸੀਂ ਕੱਲ ਔਰ ਚਰਚਾ ਕਰਨੀ ਸੀ ਲੇਕਿਨ ਸਰਕਾਰ ਦਾ ਰਵਈਆ ਖਾਸ ਕਰਕੇ ਸਪੀਕਰ ਸਾਹਿਬ ਦਾ ਰਵਈਆ ਜਿਸ ਪ੍ਰਕਾਰ ਸੀਗਾ ਬੜਾ ਤਾਨਾਸ਼ਾਹੀ ਸੀਗਾ ਔਰ ਪੰਜਾਬ ਦੇ ਲੋਕਾਂ ਨੇ ਵੇਖਿਆ ਕਿਉਂਕਿ ਇਸ ਤੋਂ ਪਹਿਲਾਂ ਇਹ ਕਹਿੰਦੇ ਵੀ ਇਹ ਬੋਲਦੇ ਨਹੀਂ ਜਦੋਂ ਅਸੀਂ ਬੋਲਦੇ ਆ ਤੁਸੀਂ ਬਾਹਰ ਕੱਢ ਦਿੰਦੇ ਹੋ ਸਾਨੂੰ ਲੋਕਾਂ ਨੂੰ ਚੱਕ ਕੇ ਹਾਲਾਂਕਿ ਮੈਂ ਆਪਕੇ ਸਾਹਿਬ ਸਪੀਕਰ ਸਾਹਿਬ ਸਾਨੂੰ ਸਮਝਾਉਣ ਨੇ ਕਿ ਆ ਖੁੱਲਾ ਸਮਾਂ ਦੇਾਂਗੇ ਸੋ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਹਜੇ ਵੀ ਹਾਸੋਹੀਨ ਤੇ ਉਹੀ ਹਣੀਮੂਹ ਚ ਤੁਰੀ ਫਿਰਦੀ ਹੈ ਪੰਜਾਬ ਦਿਨ ਬਦੇ ਥੱਲੇ ਜਾ ਰਿਹਾ ਹੈ ਤੁਸੀਂ 3 ਲੱਖ ਕਰੋੜ ਤੋਂ ਕਰਜ਼ਾ ਠਪਾਤਾ 92000 ਕਰੋੜ ਰੁਪਇਆ ਤਿੰਨਾਂ ਸਾਲਾਂ ਤਜਵੀਜ਼ ਰੱਖਤੀ ਪਰ ਕੈਪੀਟਲ ਐਕਸਪੈਂਡੀਚਰ ਜਿਹੜਾ ਹੈ ਤੁਹਾਡਾ ਜਮਾਂ ਖਤਮ ਹੈ ਤੁਸੀਂ ਇਸ ਵਾਰੀ 7000 ਕਰੋੜ ਰੁਪਇਆ ਕੈਪੀਟਲ ਐਕਸਪੈਂਡੀਚਰ ਵਾਸਤੇ ਰੱਖਿਆ ਹੈ ਜੇ ਕੈਪੀਟਲ ਐਕਸਪੈਂਡੀਚਰ ਐਣੀ ਤਾਂ ਬਜਟ ਤੁਸੀਂ 2040000 ਕਰੋੜ ਦਾ ਕਹਾਦਾ ਕਰਤਾ ਸੋ ਇੱਕ ਕਰਜ਼ਿਆਂ ਭਰਿਆ ਬਜਟ ਤੇ ਜਿਹੜਾ ਸਦਨ ਹੈ ਮੈਂ ਸਮਝਦਾ ਕਿ ਇਹਦੇ ਨਾਲ ਇਹਰਾ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਸਰਕਾਰ ਦੁਆਰਾ ਸੋ ਇਹੀ ਮੈਂ ਸਭ ਇਹਦਾ ਕਹਿਣਾ ਸੀ ਔਰ ਆਸ ਕਰਦਾ ਕਿ ਗਾਂ ਤੋਂ ਏਰੇ ਵੱਲ ਧਿਆਨ ਦੇ ਸਰਕਾਰ ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਤੁਹਾਨੂੰ ਵੀ ਇਧਰਲੇ ਪਾਸੇ ਲੋਕਾਂ ਨੇ ਬਿਠਾ ਦੇਣਾ ਮਿਹਰਬਾਨੀ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਇਹ ਕਿਹਾ ਸਰਦਾਰ ਚੰਨਜੀਤ ਸਿੰਘ ਚੰਨੀ ਜੀ ਹੋਰਾਂ ਨੇ ਕਿ ਮੇਰੇ ਤੋਂ 2 ਕਰੋੜ ਰੁਪਏ ਦੀ ਫਰੋਤੀ ਮੰਗੀ ਗਈ ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਦੀ ਗੱਲ ਤੇ ਕਿਹੜਾ ਕਿਸੇ ਨੇ ਗੌਰ ਫਰਮਾ ਲਿਆ ਔਰ ਹੀ ਕੋਈ ਐਫ ਆਈ ਆਰ ਲਾਜ਼ ਨਹੀਂ ਹੋਏ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਕਿਸੇ ਤਰ੍ਹਾਂ ਦੀ ਪੁੱਛ ਪੜਤਾਲ ਨਹੀਂ ਹੈ ਜਦੋਂ ਕੋਈ ਹਾਦਸਾ ਹੋ ਜਾਏਗਾ ਤਾਂ ਫਿਰ ਕਹਿਣਗੇ ਭਈ ਠੀਕ ਹੈ ਭਈ ਇਹ ਫਲਾਣਾ ਹਾਦਸਾ ਹੋਇਆ ਸੋ ਮੁੱਖ ਮੰਤਰੀ ਅਗਰ ਕੰਪਲੇਨਟ ਦੇ ਰਿਹਾ ਹੋਰੀ ਪੜਤਾਲ ਹੁਣ ਤੱਕ ਕਰ ਲੈਣੀ ਚਾਹੀਦੀ ਸੀ ਧੰਨਵਾਦ